ਦੋਸਤੋ, ਅਹ ਮੇਰੇ ਲਈ ਬੜੀ ਮਤਲਬ ਅਜੀਬ ਸਥਿਤੀ ਹੈ। ਇੱਕ ਤਾਂ ਮੈਨੂੰ ਪਰਮਿੰਦਰ ਸੋਢੀ ਨੇ ਡਰਾ ਬਹੁਤ ਦਿੱਤਾ ਬਾਰ-ਬਾਰ ਹਾਇਕੂ ਅਹ ਬਾਰੇ ਗੱਲਾਂ ਕਰਕੇ, ਔਰ ਦੂਸਰਾ ਇਹ ਹੈ ਵੀ ਮੇਰੀ ਸਥਿਤੀ ਹੁਣ ਇਹ ਹੈ ਵੀ ਜਿਵੇਂ ਨਾ ਮੈਂ ਮਾਨਸਾ ਤੋਂ ਅਹ ਝੁਨੀਰ ਤਲਵੰਡੀ ਲਈ ਕੋਈ ਭਰੀ ਹੋਈ ਬੱਸ ਲੈ ਕੇ ਜਾਣੀ ਹੋਵੇ ਤੇ ਸਵਾਰੀਆਂ ਅਜੇ ਵੀ ਉਹਦੇ ਵਿੱਚ ਚੜਾਉਣੀਆਂ ਹੋਣ, ਕਿਉਂਕਿ ਤੁਹਾਡੇ ਸਾਰਿਆਂ ਦੇ ਜਿਹੜੇ ਮਾਈਂਡ ਹੈ, ਦਿਮਾਗ ਹੈ, ਉਹ ਬਹੁਤ ਸਾਰੀਆਂ ਗੱਲਾਂ ਹਾਇਕੂ ਬਾਰੇ ਉਹ ਭਰੀਆਂ ਪਈਆਂ। ਤੇ ਹਾਇਕੂ ਜਿਹੜਾ ਹੈ ਉਹ ਸਪੇਸ ਮੰਗਦਾ, ਉਹ ਮਤਲਬ ਇੱਕ ਚੁੱਪ ਮੰਗਦਾ ਹੈ, ਔਰ ਬਹੁਤ ਸਾਰੀ ਜਿਹੜੀ ਹੈ ਉਹਦੇ ਲਈ ਖਾਮੋਸ਼ੀ ਦੀ ਲੋੜ ਹੈ, ਉਹ ਹੁਣ ਇਸ ਵੇਲੇ ਹੈ ਨਹੀਂ। ਫਿਰ ਵੀ ਇਹਦੇ ਬਾਵਜੂਦ ਕਿਉਂਕਿ ਮੈਨੂੰ ਇਹ ਸਮਾਂ ਦਿੱਤਾ ਗਿਆ ਤੇ ਮੈਂ ਅਹ, ਜਿਹੜਾ ਹੈ ਤੁਹਾਡੀ ਸਾਰਿਆਂ ਦੀ ਪ੍ਰਧਾਨਗੀ ਹੇਠ ਅਹ, ਇਹ ਹਾਇਕੂ ਦਰਬਾਰ, ਹਾਇਕੂ ਪਾਠ ਜਿਹੜਾ ਉਹ ਕਰਨ ਜਾ ਰਿਹਾ। ਅਹ, ਹਾਂਜੀ, ਸੋ ਮੈਂ ਦੇਖ ਰਿਹਾ ਸੀ ਅਹ, ਔਰ ਮੈਂ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਦੋਸਤਾਂ ਨੂੰ, ਭਾਵੇਂ ਮੈਨੂੰ ਪਤਾ ਇੱਕ ਲੰਬਾ ਸਮਾਂ ਦੋ ਘੰਟਿਆਂ ਦਾ ਅਹ, ਅਸੀਂ ਇਹ ਗੁਜ਼ਾਰਿਆ ਸੈਸ਼ਨ ਔਰ ਹਿਲਜੁਲ ਇਹਦੇ 'ਚ ਹੈਗੀ ਆ, ਤਾਂ ਮੈਂ ਮਤਲਬ ਗੁਜ਼ਾਰਿਸ਼ ਕਰਦਾ ਕਿ ਹਾਇਕੂ ਨੂੰ ਅਹ, ਸ਼ਾਂਤੀ ਨਾਲ ਪਹਿਲਾਂ ਵਾਲੀਆਂ ਸਾਰੀਆਂ ਗੱਲਾਂ ਭੁਲਾ ਕੇ, ਉਹ ਸਾਰੀਆਂ ਗੱਲਾਂ ਸਾਫ਼ ਕਰਕੇ ਸਿਰਫ ਤੇ ਸਿਰਫ ਹਾਇਕੂ ਅਸੀਂ ਸੁਣੀਏ। ਔਰ ਮੈਂ ਸਭ ਤੋਂ ਪਹਿਲਾਂ ਮਤਲਬ ਗੁਜ਼ਾਰਿਸ਼ ਕਰਦਾ, ਬੇਨਤੀ ਕਰਦਾ ਸੁਰਿੰਦਰ ਸਾਥੀ ਹੋਰਾਂ ਨੂੰ ਅਹ ਕਿ ਉਹ ਮੰਚ ਤੇ ਆਉਣ ਤੇ ਆਪਣੇ ਜਿਹੜੇ ਹਾਇਕੂ ਆ ਉਹ ਸੁਣਾਉਣ। ਤੇ ਮੈਂ ਨਾਲ ਹੀ ਬੇਨਤੀ ਕਰਦੇ ਹਾਂ ਸਾਰੇ ਦੋਸਤਾਂ ਨੂੰ, ਹਾਇਕੂ ਹਜ਼ਨ ਜਿਹੜੇ ਸਾਡੇ ਹੈਗੇ ਨੇ, ਕਿ ਉਹ ਪੰਜ ਹਾਇਕੂ ਅਹ ਤੁਹਾਨੂੰ ਸੁਣਾਉਣ ਸਾਨੂੰ, ਇਸ ਤੋਂ ਵੱਧ ਨਾ ਸੁਣਾਉਣ ਕਿਉਂਕਿ ਸਾਡੇ ਕੋਲ ਸਮਾਂ ਜਿਹੜਾ ਹੈ ਨਹੀਂ ਹੈ, ਔਰ ਪੰਜ ਹਾਇਕੂ ਨੂੰ ਠਹਿਰ ਕੇ ਠਰਮੇ ਨਾਲ ਸੁਣਾਉਣ।
ਵੈਸੇ ਤੁਸੀਂ ਬਹੁਤ ਵੱਡੇ ਵਿਦਵਾਨ ਬੈਠੇ ਹੋ। ਸਤਿਗੁਰੂ ਹਾਲਤ ਹੈ, ਹੰਸਾਂ ਦੇਖ ਤਰੰਗਿਆ, ਵੱਗਾਂ ਵੀ ਆਇਆ ਚਾਉ, ਡੁੱਬ ਮੋਏ ਤੋਂ ਬੱਬਰੇ, ਸਿਰ ਤੋਂ ਉੱਪਰ। ਇਹ ਤੁਹਾਡੀ
ਨੇੜੇ ਹੋ, ਨੇੜੇ ਹੋ।
ਤੁਸੀਂ ਸ਼ਾਬਾਸ਼ੀ ਦਿਓਗੇ, ਅੱਗੇ ਨੂੰ ਲਿਖਣ ਦੀ ਹਿੰਮਤ ਹੋਊਗੀ। ਫੈਡ ਵੀ ਜ਼ਰੂਰ, ਕੁਝ ਫੀਡਬੈਕ ਜ਼ਰੂਰ ਕਰਨਾ ਪਲੀਜ਼। ਕਿਟਮਿਟ ਕਰਦੇ ਬੱਚੇ, ਉੱਚਾ ਸੁਣਦੀ ਦਾਦੀ ਸੋਚੇ ਮੈਨੂੰ ਕਰਨ ਵਪਾਰ।
ਗਿਟਮਿਟ ਕਰਦੇ ਬੱਚੇ, ਉੱਚਾ ਸੁਣਦੀ ਦਾਦੀ ਸੋਚੇ, ਮੈਨੂੰ ਕਰਨ ਮਖੌਲ। ਨਦੀ ਬੇਤਲੀ ਪਾਰ ਕਰ, ਪਿੱਛੇ ਤੱਕਾਂ ਪਾਣੀ ਤੇ ਪੈੜਾ। ਫੁੱਲਾਂ ਭਰਿਆ ਰੁੱਖ ਕੰਗਣ ਪਵੇ, ਸੁਣਾਂ ਇਲਾਹੀ ਰਾਗ। ਨਿੱਕੀ ਬੈਠ ਬਣਾ ਰਹੀ, ਨਿੱਕੀ ਬੈਠ ਬਣਾ ਰਹੀ, ਟੁੱਟੀਆਂ ਵੰਗਾਂ ਜੋੜ ਕੇ ਕੱਚ ਕੜਿਆਂ ਦਾ ਹਾਰ। ਉਮਰ ਭਰ ਦਾ ਸਫ਼ਰ, ਚਿਹਰੇ ਉੱਤੇ ਚਿੱਤਰੀਆਂ ਪਗਡੰਡੀਆਂ। ਕਵੇਲੇ ਦੀ ਦਸਤਕ, ਬੂਹਾ ਖੋਲ੍ਹਾਂ ਕਿ ਨਾ, ਤੁਰਾਂ ਵੀ ਡਰਾਂ ਵੀ। ਹੱਥ ਜੋੜ ਕੇ ਮੰਗਾਂ, ਹੱਥ ਜੋੜ ਕੇ ਮੰਗਾਂ, ਅੱਖਾਂ ਖੋਲ੍ਹਾਂ ਦੋਵੇਂ ਖਾਲੀ। ਨਪੱਤਰਾ ਰੁੱਖ, ਨਿਪੱਤਰਾ ਰੁੱਖ, ਪਤਾ ਨਾ ਲੱਗੇ ਹਵਾ ਦਾ ਰੁੱਖ। ਫੁੱਲ ਲਿਆ ਕੇ ਮਾਂ ਤੋਂ, ਫੁੱਲ ਲਿਆ ਕੇ ਮਾਂ ਤੋਂ, ਬੱਚੇ ਮੰਗਣ ਵਾਅਦਾ ਅਗਲੇ ਜਨਮ ਦਾ। ਘੜੀ ਦੀ ਟਿਕ ਟਿਕ, ਦਿਲ ਦੀ ਧਕ ਧਕ, ਜੀਵਨ ਦੀ ਆਵਾਜ਼। Thank you.
ਸੋ ਦੋਸਤੋ, ਹਾਇਕੂ ਮਤਲਬ ਇੱਕ ਪਰਿਵਾਰਕ ਵਿਧਾ ਵੀ ਹੈ। ਮੈਂ ਸੋਚਦਾ ਕਿ ਜਿਵੇਂ ਅਸੀਂ ਘਰ 'ਚ ਜਿਹੜਾ ਹੈ ਇਸੇ ਉਸੇ ਪਲੇਟ 'ਚ ਕਦੇ ਕੋਈ ਰੋਟੀ ਖਾ ਲੈਂਦਾ, ਕਦੇ ਕੋਈ, ਉਸੇ ਤਰ੍ਹਾਂ ਸੁਰਿੰਦਰ ਸਾਥੀ ਹੋਰੇ ਵੀ ਅਮਰਜੀਤ ਸਾਥੀ ਹੋਰਾਂ ਦੇ ਨਾਲ ਰਹਿੰਦੇ ਹਾਇਕੂ ਜਿਹੜੇ ਆ ਲਿਖਣ ਲੱਗ ਪਏ। ਸਾਡੇ ਲਈ ਚੰਗੀ ਗੱਲ ਹੈ, ਇਹਨਾਂ ਨੂੰ ਖੁਸ਼ਾਮਦੀਦ ਹੈ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਹਾਈ ਇਹਦੇ ਵਿੱਚ ਵਿੱਚ ਮੈਂ ਸਿੱਧੇ ਹਾਇਕੂ ਜਿਹੜੇ ਲੇਖਕ ਹੈ ਸਾਡੇ ਉਹਨਾਂ ਨੂੰ ਬੁਲਾਵਾਂਗਾ। ਚੰਡੀਗੜ੍ਹ ਤੋਂ ਆਏ ਹੋਏ ਨੇ ਸਵਰਨ ਸਿੰਘ ਜੀ, ਜਿਹੜੇ ਅਕਸਰ ਹੀ ਸਾਡੇ ਬਲੌਗ ਤੇ ਔਰ ਫੇਸਬੁੱਕ ਤੇ ਵੱਖਰੀ ਤਰ੍ਹਾਂ ਦੇ ਹਾਇਕੂ ਸਾਨੂੰ ਦਿੰਦੇ ਰਹਿੰਦੇ ਆ, ਸਵਰਨ ਸਿੰਘ ਜੀ। ਸੋ ਮੈਂ ਹਾਇਕੂ ਦੋਸਤਾਂ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਆਪਣੇ ਹਾਇਕੂ ਜਿਹੜੇ ਆ, ਉਹ ਹਾਇਕੂ ਡਾਇਰੀਆਂ ਜਿਹੜੀਆਂ ਨੇ ਉਹ ਕੱਢ ਕੇ ਰੱਖਣ ਪਹਿਲਾਂ ਹੀ, ਤੇ ਚਾਰ ਜਾਂ ਪੰਜ ਹਾਇਕੂ ਜ਼ਰੂਰ ਸੁਣਾਉਣ ਸਾਨੂੰ।
ਲਓ ਜੀ, ਮੈਂ ਕੋਈ ਗੱਲ ਨਹੀਂ ਕਰੂੰਗਾ, ਸਿਰਫ ਪੰਜ ਹਾਇਕੂ ਸੁਣਾਊਂਗਾ ਬਿਨਾਂ ਕਿਸੇ ਭੂਮਿਕਾ ਦੇ, ਬਿਨਾਂ ਕੁਝ ਹੋਰ ਕਹੇ।
ਗਿੱਲੀ ਮਿੱਟੀ ਦੇ ਸੀਨੇ ਤੇ ਤਿੜਕੀ ਸ਼ਾਖ ਦਾ ਚਾਕੂ ਪਾਵੇ ਵਿੰਗੀਆਂ ਲੀਕਾਂ। ਗਿੱਲੀ ਮਿੱਟੀ ਦੇ ਸੀਨੇ ਤੇ ਤਿੜਕੀ ਸ਼ਾਖ ਦਾ ਚਾਕੂ ਪਾਵੇ ਵਿੰਗੀਆਂ ਲੀਕਾਂ। ਇੱਕ ਹੋਰ ਕਿ ਹਾਸਾ ਹੱਸਦੀ ਨਿੱਕਾ ਨਿੱਕਾ ਵੱਡੀਆਂ ਅੱਖਾਂ ਵਾਲੀ। ਹਾਸਾ ਹੱਸਦੀ ਨਿੱਕਾ ਨਿੱਕਾ ਵੱਡੀਆਂ ਅੱਖਾਂ ਵਾਲੀ। ਛੱਪੜ ਦਾ ਪਾਣੀ, ਚੰਨ ਦਾ ਪਰਛਾਵਾਂ, ਕੁਝ ਮੈਲਾ ਮੈਲਾ। ਛੱਪੜ ਦਾ ਪਾਣੀ, ਚੰਨ ਦਾ ਪਰਛਾਵਾਂ, ਕੁਝ ਮੈਲਾ ਮੈਲਾ। ਇੱਕ ਹਾਇਕੂ ਦੇ ਵਿੱਚ ਇੱਕ ਲਫ਼ਜ਼ ਦਾ ਦੋ ਅਰਥੀ ਪ੍ਰਯੋਗ ਹੈ ਕਿ ਕੰਧਾਂ ਟੱਪ ਕੇ ਆ ਗਈ ਤੜਕੇ ਦੀ ਖੁਸ਼ਬੂ। ਕੰਧਾਂ ਤੜਕਾ ਤੁਹਾਨੂੰ ਪਤਾ ਹੀ ਹੈ ਦੋਨੋਂ। ਕੰਧਾਂ ਟੱਪ ਕੇ ਆ ਗਈ ਤੜਕੇ ਦੀ ਖੁਸ਼ਬੂ। ਕੋਰਾ ਕਾਗਜ਼ ਬਿਨ ਸਰਨਾਵੇਂ ਮੰਦਰ ਆਇਆ। ਕੋਰਾ ਕਾਗਜ਼ ਬਿਨ ਸਰਨਾਵੇਂ ਮੰਦਰ ਆਇਆ। ਬਸ ਇੱਕ ਹੋਰ ਕਿ ਬਿੱਲੀ ਦਾ ਬੱਚਾ ਸ਼ੀਸ਼ਾ ਵੇਖੇ ਪਲਕਾਂ ਚੁੱਕ ਕੇ।
ਸੋ ਹਾਇਕੂ ਸੁਣਦੇ ਹਾਂ ਅਸੀਂ ਇਹ ਵੀ ਮਹਿਸੂਸ ਕਰ ਰਹੇ ਹਾਂ ਕਿ ਇਹਨੂੰ ਸੁਣਨ ਦਾ ਵੀ ਇੱਕ ਆਪਣਾ ਢੰਗ ਹੈ, ਜਿਵੇਂ ਇਸ ਨੂੰ ਲਿਖਣ ਦਾ ਇੱਕ ਆਪਣਾ ਢੰਗ ਹੈ। ਸੋ ਇਹ ਸੁਣਨ ਦਾ ਢੰਗ ਤੇ ਲਿਖਣ ਦਾ ਢੰਗ ਇਹ ਅਜੇ ਸ਼ੁਰੂਆਤੀ ਦੌਰ 'ਚ ਹੈ ਤੇ ਮੈਨੂੰ ਲੱਗਦਾ ਆਉਂਦੇ ਦਿਨਾਂ 'ਚ ਇਹ ਦੋਨੇ ਪਾਸੇ ਜਿਹੜਾ ਹੈਗਾ ਉਹ ਵਿਕਾਸ ਕਰੂਗਾ। ਤੇ ਮੈਂ ਨੌਜਵਾਨ ਸਾਡਾ ਹਾਇਕੂ ਲੇਖਕ ਹੈ ਅਵਨਿੰਦਰ ਮਾਂਗਟ, ਉਹਨੂੰ ਗੁਜ਼ਾਰਿਸ਼ ਕਰਦਾ ਕਿ ਉਹ ਮੰਚ ਤੇ ਆਵੇ ਤੇ ਆਪਣੇ ਹਾਇਕੂ ਜਿਹੜੇ ਆ ਸਾਡੇ ਸਾਰਿਆਂ ਨਾਲ ਸਾਂਝੇ ਕਰੇ।
ਸਤਿਕਾਰ ਤੇ ਪਿਆਰ। ਕੁਛ ਹਾਇਕੂ ਪੇਸ਼ ਨੇ। ਅੰਬਰੀਂ ਤੱਕਦਾ ਕੂੰਜਾਂ ਦੀਆਂ ਡਾਰਾਂ, ਛੜਾ ਕੰਬਣ ਲੱਗਿਆ। ਕਬੂਤਰ ਜੋੜਾ ਕਰੇ ਕਲੋਲਾਂ ਫੌਜਣ ਦੇਖੇ।
ਤੰਗ ਕਰਦਾ ਮਾਂ ਗਾਲਾਂ ਦਿੰਦੀ, ਤੰਗ ਕਰਦਾ ਮਾਂ ਗਾਲਾਂ ਦਿੰਦੀ, ਤੇਰਾ ਬੇੜਾ ਤਰ ਜਾਏ। ਨਿਵ ਨਿਵ ਜਾਵੇ, ਨਿਵ ਨਿਵ ਜਾਵੇ ਧਰਤੀ ਚੁੰਮੇ ਫੁੱਲਾਂ ਲੱਦੀ ਵੇਲ। ਨਿਵ ਨਿਵ ਜਾਵੇ ਧਰਤੀ ਚੁੰਮੇ ਫੁੱਲਾਂ ਲੱਦੀ ਵੇਲ। ਬੱਚੀ ਬੋਲੀ ਪਾਵੇ, ਬੱਚੀ ਬੋਲੀ ਪਾਵੇ ਘੱਗਰਾ ਨੌ ਗਜ ਦਾ, ਮਿੰਨੀ ਸਕਰਟ ਘੁਮਾਵੇ। ਬੱਚੀ ਬੋਲੀ ਪਾਵੇ ਘੱਗਰਾ ਨੌ ਗਜ ਦਾ, ਮਿੰਨੀ ਸਕਰਟ ਘੁਮਾਵੇ। ਇੱਕ ਮੈਂ ਭੁੱਲ ਗਿਆ, ਸ਼ਾਇਦ ਮੈਂ ਰਿਪੀਟ ਨਾ ਕਰ ਰਿਹਾ ਹੋਵਾਂ, ਪਰ ਮੈਂ ਬੋਲ ਦਿੰਦਾ ਕਿ ਮੀਂਹ ਹਟਿਆ, ਮੀਂਹ ਹਟਿਆ ਤੁਪਕੇ ਝੜਦੇ ਪੱਤਿਆਂ ਨਾਲ। ਗੁੰਬਦ ਵਾਲਾ ਸ਼ਾਪਿੰਗ ਮਾਲ, ਗੁੰਬਦ ਵਾਲਾ ਸ਼ਾਪਿੰਗ ਮਾਲ, ਬੇਬੇ ਸਿਰ ਝੁਕਾਵੇ ਸੱਚੀ ਸ਼ਰਧਾ ਨਾਲ। ਇੱਕ ਸ਼ੀਸ਼ਾ ਧੀ ਵਾਲ ਸਵਾਰੇ, ਇੱਕ ਸ਼ੀਸ਼ਾ ਧੀ ਵਾਲ ਸਵਾਰੇ, ਹੌਕੇ ਧੌਲੇ ਮਾਂ। ਲਾਸਟ ਹੈ ਜੀ। ਉਨਤਾਲੀਆਂ ਦੀ ਹੋ ਕੇ ਸ਼ਰਮਾਉਂਦੀ ਦੱਸਦੀ, ਉਨਤਾਲੀਆਂ ਦੀ ਹੋ ਕੇ ਸ਼ਰਮਾਉਂਦੀ ਦੱਸਦੀ ਥਰਟੀ ਸਮਥਿੰਗ। ਸ਼ੁਕਰੀਆ।